ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ PUNJABI BUSINESS CHANNEL ਅਤੇ ਅੱਜ ਦੀ ਵੱਡੀ ਅਪਡੇਟ America ਤੋਂ ਆ ਰਹੀ ਹੈ। America ਦੇ Florida ਰਾਜ ਵਿੱਚ ਪਿਛਲੇ ਚਾਰ ਦਿਨਾਂ ਦੌਰਾਨ U S A immigration ਅਤੇ ਕਸਟਮ ਇਨਫੋਰਸਮੈਂਟ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ, ਜਿਸ ਵਿੱਚ ਅੱਠ ਸੌ ਤੋਂ ਵੱਧ ਪ੍ਰਵਾਸੀਆਂ ਨੂੰ ਗ੍ਰਿਫਤਾਰ ਕੀਤਾ ਗਿਆ। ਇਹ ਗ੍ਰਿਫਤਾਰੀਆਂ ਇਸ ਗੱਲ ਦੀ ਪੁਸ਼ਟੀ ਕਰਦੀਆਂ ਹਨ ਕਿ ਇਮੀਗ੍ਰੇਸ਼ਨ ਵਿਭਾਗ ਹੁਣ ਕਾਫੀ ਸਖਤ ਰਵੱਈਆ ਅਪਣਾ ਰਿਹਾ ਹੈ, ਜਿਨ੍ਹਾਂ ਵਿੱਚ ਗੈਰ ਕਾਨੂੰਨੀ ਨਾਗਰਿਕਾਂ ਦੇ ਨਾਲ-ਨਾਲ ਕਾਨੂੰਨੀ ਦਰਜੇ ਵਾਲੇ ਪ੍ਰਵਾਸੀਆਂ ਨੂੰ ਵੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਸ ਕਾਰਵਾਈ ਤੋਂ ਬਾਅਦ Canada ਤੋਂ America ਜਾਣ ਵਾਲੇ ਲੋਕਾਂ ਦੀ ਗਿਣਤੀ ਵਿੱਚ ਘਟਾਅ ਵੇਖਣ ਨੂੰ ਮਿਲਿਆ ਹੈ। ਲੋਕ ਡਰ ਰਹੇ ਹਨ ਕਿ ਕਿੰਨਾਂ ਤਰੀਕਿਆਂ ਨਾਲ ਇਮੀਗ੍ਰੇਸ਼ਨ ਅਧਿਕਾਰੀ ਉਹਨਾਂ ਨਾਲ ਪੇਸ਼ ਆਉਣਗੇ। ਪਹਿਲਾਂ ਹੀ ਟੈਰਿਫ ਅਤੇ ਵਪਾਰਕ ਮਸਲਿਆਂ ਨੂੰ ਲੈ ਕੇ ਕੈਨੇਡਾ ਵਾਸੀਆਂ ਵਿੱਚ America ਨੂੰ ਲੈ ਕੇ ਨਾਰਾਜ਼ਗੀ ਸੀ, ਜਿਸ ਦਾ ਸਿੱਧਾ ਪ੍ਰਭਾਵ ਹੁਣ America ਦੀ ਇਮੀਗ੍ਰੇਸ਼ਨ ਤੇ ਵੀ ਪੈ ਰਿਹਾ ਹੈ। ਮਾਰਕ ਕਾਰਨੀ, ਜੋ Canada ਦੇ ਨਵੇਂ ਪ੍ਰਧਾਨ ਮੰਤਰੀ ਬਣੇ ਹਨ, ਛੇ ਮਈ ਨੂੰ America ਜਾਣਗੇ। ਇਸ ਦੌਰਾਨ ਉਹਨਾਂ ਨਾਲ ਕੀ ਰਵੱਈਆ ਅਪਣਾਇਆ ਜਾਂਦਾ ਹੈ, ਇਹ ਵੀ ਨਿਰਧਾਰਿਤ ਕਰੇਗਾ ਕਿ ਭਵਿੱਖ ਵਿੱਚ Canada ਦੇ ਲੋਕ America ਜਾਂਦੇ ਹਨ ਕਿ ਨਹੀਂ। Canada ਦੇ ਠੰਡੇ ਇਲਾਕਿਆਂ ਵਿੱਚ ਜਦੋਂ ਮੌਸਮ ਬੇਹੱਦ ਸਰਦੀ ਵਾਲਾ ਹੋ ਜਾਂਦਾ ਹੈ, ਤਾਂ ਕਈ ਲੋਕ America ਦੇ ਗਰਮ ਮੌਸਮ ਵਾਲੇ ਰਾਜਾਂ ਵੱਲ ਰੁਖ ਕਰਦੇ ਹਨ। ਇਹਨਾਂ ਵਿੱਚੋਂ ਬਹੁਤ ਸਾਰੇ ਲੋਕਾਂ ਦੀਆਂ ਉੱਥੇ ਆਪਣੀਆਂ ਹੌਲੀਡੇ ਹੋਮਸ ਅਤੇ ਪ੍ਰਾਪਰਟੀਆਂ ਵੀ ਹਨ। ਪਰ ਹੁਣ ਨਵੀਂ ਹਦਾਇਤਾਂ ਦੇ ਮੁਤਾਬਿਕ ਜੇ ਕੋਈ ਵਿਅਕਤੀ ਤੀਹ ਦਿਨਾਂ ਤੋਂ ਵੱਧ America ਵਿੱਚ ਰਹਿੰਦਾ ਹੈ, ਤਾਂ ਉਸ ਨੂੰ ਆਪਣਾ ਨਾਮ ਸਰਕਾਰੀ ਤੌਰ ਤੇ ਰਜਿਸਟਰ ਕਰਵਾਉਣਾ ਜ਼ਰੂਰੀ ਹੋਵੇਗਾ। ਇਨ੍ਹਾਂ ਸਾਰੀਆਂ ਤਾਜ਼ਾ ਘਟਨਾਵਾਂ ਨੇ ਇਹ ਸਾਬਿਤ ਕਰ ਦਿੱਤਾ ਹੈ ਕਿ America ਵਿੱਚ ਪ੍ਰਵਾਸੀਆਂ ਲਈ ਹਾਲਾਤ ਕਾਫੀ ਗੰਭੀਰ ਹੋ ਚੁੱਕੇ ਹਨ। ਇੱਕ ਸਮਾਂ ਸੀ ਜਦੋਂ ਇੱਕੋ ਦਿਨ ਵਿੱਚ ਅੱਠ ਸੌ ਤੋਂ ਨੌਂ ਸੌ ਲੋਕ ਫੜੇ ਜਾਂਦੇ ਸਨ, ਪਰ ਹੁਣ ਚਾਰ ਦਿਨਾਂ ਵਿੱਚ ਅੱਠ ਸੌ ਗ੍ਰਿਫਤਾਰੀਆਂ ਹੋਈਆਂ ਹਨ। ਟਰੰਪ ਦੀ ਹਕੂਮਤ ਨੇ ਪ੍ਰਵਾਸੀਆਂ ਲਈ ਕਾਫੀ ਰੋਕਾਂ ਲਾਈਆਂ ਸਨ, ਪਰ ਮੌਜੂਦਾ ਹਾਲਾਤ ਵੇਖ ਕੇ ਲੱਗਦਾ ਹੈ ਕਿ ਇਹ ਸਖਤੀ ਆਉਣ ਵਾਲੇ ਲੰਬੇ ਸਮੇਂ ਤੱਕ ਜਾਰੀ ਰਹੇਗੀ। ਹੋਰ ਅਜਿਹੀਆਂ updates ਲਈ PUNJABI BUSINESS CHANNEL ਨੂੰ ਲਾਈਕ, ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ।